ਸਾਰਾ ਖਰਚਾ ਕੋਈ ਵੀਹ ਕੁ ਹਜ਼ਾਰ ਰੁਪਈਆ ਭਾਈ ਲੱਗ ਗਿਆ ਹੋਊਗਾ।
ਅੱਛਾ ਜੀ।
ਲਾਈਆਂ ਤੁਹਾਨੂੰ ਪਤਾ ਸ਼ੌਂਕ ਦਾ ਕੋਈ ਮੁੱਲ ਨਹੀਂ, ਪੰਜਾਬ ਦੀ ਧਰਤੀ 'ਤੇ ਜੰਮ ਪਲ ਪੰਜਾਬ 'ਚ ਆਪਾਂ ਇਹ ਚੀਜ਼ਾਂ ਵੀ ਭਾਜੀ ਆਪਾਂ ਨੂੰ ਜ਼ਰੂਰੀ ਆ।
ਜੀ।
ਪੰਜਾਬੀ ਕੰਮ ਕਰਕੇ ਨਹੀਂ ਭਾਜੀ ਰਾਜੀ। ਜਿਹੜਾ ਨਵੀਂ ਜਨਰੇਸ਼ਨ ਤੁਹਾਨੂੰ ਪਤਾ, ਉਹਨਾਂ ਨੂੰ ਦੱਸਣਾ ਪੈਂਦਾ ਵੀ ਇਹ ਚੀਜ਼ਾਂ ਪੁਰਾਣੇ ਵਿਰਾਸਤ 'ਚ ਹੁੰਦੀਆਂ ਸੀ ਪਹਿਲਾਂ।
ਜੀ ਜੀ।
ਅਤੇ ਇਹ ਵੀਰ ਜੀ ਮਨ 'ਚ ਤੁਹਾਨੂੰ ਪਤਾ ਕੋਈ ਵੀ ਸ਼ੌਂਕ ਤੋਂ ਬਿਨਾਂ ਕੰਮ ਨਹੀਂ ਹੁੰਦਾ। ਇੱਕ ਮਧਾਣੀ ਲਾਈ, ਛੋਟਾ ਸਾਈਕਲ ਜਿਹੜਾ ਚਰਖਾ ਲਾਇਆ, ਇੱਕ ਆਪਾਂ ਮੰਜੀ ਲਾਈ ਭਾਜੀ, ਦੂਜੀ ਸਾਈਕਲ 'ਤੇ ਦੁੱਧ ਇਕੱਠਾ ਕਰਦੇ ਹੁੰਦੇ। ਚਲੋ ਹੁਣ ਤਾਂ ਸਾਇੰਸ ਦੇ ਹਿਸਾਬ ਨਾਲ ਸਮਾਂ ਬਦਲ ਗਿਆ ਵਾ।
ਜੀ
ਕੱਚੇ ਘਰ ਹੁੰਦੇ ਸੀ ਪਹਿਲਾਂ, ਸਰਕਾਰੀ ਸਕੂਲ ਵਿੱਚ ਪੜ੍ਹਦੇ ਹੁੰਦੇ ਸਾਨੂੰ ਫੱਟੀ ਹੁੰਦੀ ਸੀ। ਆਪਣੇ ਨਵੇਂ ਮੁੰਡੇ ਆ, ਚਲੋ ਉਹਨਾਂ ਦਾ ਮਨ ਦੇ ਵਿੱਚ ਕੀੜਾ ਵੀ ਭਾਜੀ ਆਪਾਂ ਬਾਹਰ ਜਾਣਾ ਵਾ। ਚਲੋ ਪੰਦਰਾਂ ਵੀਹ ਲੱਖ ਰੁਪਈਆ ਲਾ ਕੇ ਬਾਹਰ ਚਲ ਜਾਂਦੇ, ਕਈਆਂ ਨੂੰ ਉੱਥੇ ਕੰਮ ਨਹੀਂ ਮਿਲਦਾ, ਕੰਮ ਇੱਥੇ ਪੰਜਾਬ 'ਚ ਵੀ ਹੈਗਾ ਵਾ।
ਜੀ।
ਹੁਣ ਤੁਸੀਂ
ਆਪਣੇ ਪੰਜਾਬੀ ਮੇਰੀ ਮਾਂ ਦੀ ਬੋਲੀ, ਮੈਂ ਹਾਂ ਵਾਰਸ ਬੋਲੀ ਦਾ, ਮੇਰੇ ਵਰਗਿਓ ਕਮਲਿਓ ਸ਼ਹਿਰੋ ਮਾਵਾਂ ਨੂੰ ਨਹੀਂ ਰੋਲੀ ਦਾ। ਜੀ ਹਾਂ, ਤਸਵੀਰਾਂ ਤੁਸੀਂ ਵੇਖ ਰਹੇ ਹੋਵੋਗੇ ਕਿ ਕਿਸੇ ਪਿਆਰੇ ਜਿਹੇ ਸ਼ਾਇਰ ਦੇ ਪਿਆਰੇ ਜਿਹੇ ਬੋਲ ਨੇ ਜਿਹੜੇ ਉਹ ਇਹਨਾਂ ਤਸਵੀਰਾਂ ਤੇ ਕਿੰਨੇ ਢੁਕਦੇ ਨਜ਼ਰ ਆ ਰਹੇ। ਜੀ ਹਾਂ ਦੋਸਤੋ, ਵੇਖਣ ਨੂੰ ਤਾਂ ਜਗਾੜੂ ਰੇਹੜੀ ਕਹਿੰਦੇ ਆ। ਇਸ ਵੀਰ ਨੇ ਪੰਜਾਬੀ ਮਾਂ ਬੋਲੀ ਦੇ ਨਾਲ ਜੁੜੀਆਂ ਸਤਰਾਂ, ਪੰਜਾਬ ਦੇ ਨਾਲ ਜੁੜੀਆਂ ਚੀਜ਼ਾਂ, ਤਸਵੀਰਾਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਵਿਖਾ ਦਿੱਤੀਆਂ ਜਾਣ ਕਿ ਪੁਰਾਣੇ ਬਲਦ, ਪੁਰਾਣੇ ਘਰ ਸਾਰੇ ਹੀ ਆਪਣੀ ਰੇਹੜੀ ਤੇ ਸਜਾ ਕੇ ਇੱਕ ਲੋਕਾਂ ਨੂੰ ਪੰਜਾਬੀ ਮਾਂ ਬੋਲੀ ਦੇ ਨਾਲ ਜੁੜਨ ਦਾ ਮੈਸੇਜ ਜਿਹੜਾ ਉਹ ਵੀਰ ਵੱਲੋਂ ਦਿੱਤਾ ਜਾ ਰਿਹਾ। ਵੀਰ ਸਾਡੇ ਨਾਲ ਹੈ। ਬੇਸ਼ੱਕ ਤੁਸੀਂ ਵੇਖ ਸਕਦੇ ਤਸਵੀਰਾਂ ਦੇ ਵਿੱਚ ਕਿ ਜਗਾੜੂ ਰੇਹੜੀ ਜਿਹੜੀ ਹੈ ਬਹੁਤ ਪੰਜਾਬ ਦੇ ਵਿੱਚ ਬਹੁਤ ਸਾਰੇ ਵੀਰਾਂ ਦੇ ਕੋਲ ਹੈ, ਪਰ ਕਿਸੇ ਨੇ ਇੰਨੇ ਪੈਸੇ ਲਾ ਕੇ ਇਸ ਤਰੀਕੇ ਨਾਲ ਨਹੀਂ ਸ਼ਿੰਗਾਰੀ ਹੋਣੀ ਜਿਵੇਂ ਵੀਰ ਨੇ ਜਿਹੜੀ ਹੈ ਉਹ ਸ਼ਿੰਗਾਰੀ ਹੈ। ਮੇਰੇ ਨਾਲ ਵੀਰ ਮੌਜੂਦ ਹੈ। ਵੀਰੇ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸ ਦਿਓ। ਅਸੀਂ ਦੋਸਤੋ ਮੈਂ ਦੱਸ ਦਵਾਂ, ਅਸੀਂ ਇੱਧਰੋਂ ਗੁਜ਼ਰ ਰਹੇ ਸੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਕਵਰੇਜ ਦੇ ਲਈ ਜਾ ਰਹੇ ਸੀ ਤਾਂ ਛਾਂ ਵੇਖ ਕੇ ਰੁਕੇ, ਤਾਂ ਬਾਈ ਜੀ ਨਾਲ ਮਿਲੇ, ਤਾਂ ਉਹਨਾਂ ਨੂੰ ਮਿਲਣ ਤੋਂ ਬਾਅਦ ਜਦੋਂ ਅਸੀਂ ਦੇਖਿਆ ਸੀ ਕਿ ਬਾਈ ਜੀ ਤਾਂ ਵੀਡੀਓ ਇਹਨਾਂ ਦੀ ਬਣਾਉਣੀ ਚਾਹੀਦੀ ਹੈ। ਵੀਰ ਜੀ, ਨਾਮ ਕੀ ਹੈ ਤੁਹਾਡਾ ਤੇ ਪਿੰਡ ਕਿਹੜਾ ਹੈ?
ਨਾ ਭਾਜੀ ਆਪਣਾ ਪਵਨਦੀਪ ਸਿੰਘ, ਪਿੰਡ ਬ੍ਰਹਮਪੁਰਾ ਭਾਜੀ, ਜ਼ਿਲ੍ਹਾ ਤਰਨਤਾਰਨ।
ਜੀ। ਬਾਈ ਜੀ, ਕਿਵੇਂ ਤੁਹਾਡੇ ਮਨ ਦੇ ਵਿੱਚ ਆਉਂਦਾ ਕਿ ਪੰਜਾਬੀ ਮਾਂ ਬੋਲੀ ਦੇ ਨਾਲ ਜੁੜੀਆਂ ਸਤਰਾਂ, ਪੰਜਾਬੀ ਮਾਂ ਬੋਲੀ ਦੇ ਨਾਲ ਜੁੜੇ ਇਹ ਪੋਸਟਰ ਤੁਸੀਂ ਜਿਹੜੇ ਰੇਹੜੀ ਤੇ ਲਗਾਏ?
ਪਹਿਲਾਂ ਤਾਂ ਮੈਂ ਭਾਜੀ ਤੁਹਾਡਾ ਬਹੁਤ ਧੰਨਵਾਦ ਕਰਦਾ ਜੋ ਕੀਮਤੀ ਟਾਈਮ ਕੱਢ ਕੇ ਸਾਡੇ ਗ੍ਰਹਿ ਵਿਖੇ ਪਹੁੰਚੇ।
ਥੋੜਾ ਉੱਚੀ। ਹਾਂਜੀ
ਅਤੇ ਇਹ ਵੀਰ ਜੀ ਮਨ 'ਚ ਤੁਹਾਨੂੰ ਪਤਾ ਕੋਈ ਵੀ ਸ਼ੌਂਕ ਤੋਂ ਬਿਨਾਂ ਕੰਮ ਨਹੀਂ ਹੁੰਦਾ, ਕਿਉਂਕਿ ਆਪਾਂ ਪੰਜਾਬ ਦੀ ਧਰਤੀ 'ਤੇ ਜੰਮ ਪਲ ਹਾਂ, ਪੰਜਾਬ 'ਚ ਆਪਾਂ ਇਹ ਚੀਜ਼ਾਂ ਵੀ ਭਾਜੀ ਆਪਾਂ ਨੂੰ ਜ਼ਰੂਰੀ ਆ।
ਜੀ। ਜੀ।
ਇਹ ਬਿਲਕੁਲ ਇਹ ਇਸ ਕਰਕੇ ਲਾਈਆਂ ਵੀ ਜੀ ਜਿੱਦਾਂ ਨਵੀਂ ਲਾਈਆਂ ਜਿੱਦਾਂ ਨਵੀਂ ਜਨਰੇਸ਼ਨ ਤੁਹਾਨੂੰ ਪਤਾ, ਉਹਨਾਂ ਨੂੰ ਦੱਸਣਾ ਪੈਂਦਾ ਵੀ ਇਹ ਚੀਜ਼ਾਂ ਪੁਰਾਣੇ ਵਿਰਾਸਤ 'ਚ ਹੁੰਦੀਆਂ ਸੀ ਪਹਿਲਾਂ, ਕਿਉਂਕਿ ਹੁਣ ਜਨਰੇਸ਼ਨ ਨੂੰ ਤੁਹਾਨੂੰ ਪਤਾ ਸਮੇਂ ਦੇ ਹਿਸਾਬ ਨਾਲ ਬਦਲ ਗਈ ਆ।
ਜੀ ਜੀ ਜੀ।
ਇਹ ਕਰਕੇ ਭਾਜੀ ਇਹ ਦਿਮਾਗ ਲੜਾ ਲੜਾ ਚੀਜ਼ਾਂ ਆਪਾਂ ਤਿਆਰ ਕਰਾਈਆਂ।
ਇਹ ਜਿੰਨੀਆਂ ਵੀ ਤੁਸੀਂ ਲਾਈਆਂ ਨੇ ਫੋਟੋਆਂ ਚਰਖੇ ਦੀਆਂ, ਇਹਨਾਂ ਬਾਰੇ ਥੋੜਾ ਥੋੜਾ ਦੱਸ ਸਕਦੇ ਜਿੰਨੇ ਦਰਸ਼ਕ ਸਾਡੇ ਵੇਖ ਰਹੇ ਉਹਨਾਂ ਕੀ ਕੀ ਲਾਇਆ ਤੁਸੀਂ?
ਇਹ ਆਪਾਂ ਭਾਜੀ ਪਹਿਲਾਂ ਤਾਂ ਲਾਇਆ ਆਪਣੇ ਲਈ ਇੱਕ ਮਧਾਣੀ ਲਾਈ ਛੋਟੀ ਜਿਹੀ ਮਧਾਣੀ ਦਾ ਡਿਜ਼ਾਈਨ ਆ, ਇੱਕ ਛੋਟਾ ਸਾਈਕਲ ਜਿਹੜਾ ਪਹਿਲਾਂ ਤੁਹਾਨੂੰ ਪਤਾ ਹੁੰਦੇ ਸੀ।
ਜੀ ਜੀ।
ਇੱਕ ਆਪਾਂ ਲਾਈ ਭਾਜੀ ਇਹ ਚਰਖਾ ਲਾਇਆ, ਇੱਕ ਆਪਾਂ ਮੰਜੀ ਲਾਈ ਭਾਜੀ, ਇੱਕ ਆਪਾਂ ਭਾਜੀ ਇੱਕ ਆਹ ਚਰਖਾ ਲਾਇਆ ਵਾ, ਇੱਕ ਐ ਬੰਨੇ ਸਾਈਕਲ ਭਾਈ ਦੋਜੀਆਂ ਵਾਲਾ, ਜਿਹਨੂੰ ਤੁਹਾਨੂੰ ਪਤਾ ਪਹਿਲਾਂ ਦੋਜੀ ਸਾਈਕਲ ਦੇ ਦੁੱਧ ਇਕੱਠਾ ਕਰਦੇ ਹੁੰਦੇ, ਚਲੋ ਹੁਣ ਤਾਂ ਸਾਇੰਸ ਦੇ ਹਿਸਾਬ ਨਾਲ ਸਮਾਂ ਬਦਲ ਗਿਆ ਵਾ।
ਜੀ ਜੀ ਜੀ
ਐ ਬੰਨੇ ਭਾਜੀ ਆਪਾਂ ਪ੍ਰਿੰਟ ਲਾਏ ਕਿਸਾਨਾਂ ਦੇ ਇੱਧਰਲੇ ਬੰਨੇ, ਇਹ ਵੀ ਭਾਜੀ ਆਪਾਂ ਦਿਮਾਗ ਲੜਾ ਲਾ ਤਿਆਰ ਕਰਾ ਕੇ ਲਾਏ ਆ, ਪੁਰਾਣੇ ਪੁਰਾਣਾ ਪ੍ਰਿੰਟ ਕਢਾਇਆ ਵਾ।
ਜੀ ਜੀ
ਜਿੱਦਾਂ ਐ ਬੰਨੇ ਭਾਜੀ ਕੱਚੇ ਘਰ, ਤੁਹਾਨੂੰ ਪਤਾ ਹੁਣ ਤੱਕ ਸਮਾਂ ਬਦਲ ਗਿਆ, ਪਹਿਲਾਂ ਲੋਕ ਸੁਖੀ ਕੱਚੇ ਘਰਾਂ 'ਚ ਰਹਿੰਦੇ ਹੁੰਦੇ ਸੀ, ਇਹ ਤਾਂ ਭਾਈ ਲਾਏ ਆ।
ਜੀ ਜੀ
ਇੱਕ ਫੱਟੀ ਲਾਈ, ਤੁਹਾਨੂੰ ਪਤਾ ਫੱਟੀ ਪਹਿਲਾਂ ਹੁੰਦੀ ਸੀ, ਚਲੋ ਸਪੈਸ਼ਲ ਆਰੇ 'ਚੋਂ ਕਢਾਈ, ਹੁਣ ਤੇ ਫੱਟੀਆਂ ਤੁਹਾਨੂੰ ਪਤਾ ਕਿੱਥੇ ਆ, ਹੁਣ ਲੈਪਟਾਪ ਕੰਪਿਊਟਰ ਚੱਲਦੇ ਭਾਜੀ।
ਹੂੰ ਠੀਕ ਹੈ। ਕੱਚੇ ਘਰਾਂ ਦੀ ਤਸਵੀਰ ਦੇਖ ਕੇ ਦੋਸਤੋ ਮਨ ਦੇ ਵਿੱਚ ਵੀ ਇਹੀ ਆਉਂਦਾ ਹੈ ਕਿ ਉਦੋਂ ਲੋਕ ਕਹਿੰਦੇ ਸੱਚੇ ਹੁੰਦੇ ਸੀ ਜਦੋਂ ਘਰ ਕੱਚੇ ਹੁੰਦੇ ਸੀ, ਤਾਂ ਵਾਕਈ ਅੱਜ ਘਰ ਪੱਕੇ ਹੈ, ਪਰ ਕਿਸੇ ਵੀਰ ਨੇ ਸਟੇਟਸ ਲਗਾਏ, ਕਿਸੇ ਵੀਰ ਨੇ ਇਹ ਬੋਲ ਕਿਸੇ ਸ਼ਾਇਰ ਦੇ ਕਿ ਹੁਣ ਜੇ ਘਰ ਪੱਕੇ ਆ ਤੇ ਲੋਕ ਜਿਹੜੇ ਆ ਉਹ ਨਹੀਂ ਸੱਚੇ। ਕਿਵੇਂ ਵੇਖਦੇ ਵੀਰ ਜੀ, ਕੀ ਕਹਿਣਾ ਜੀ?
ਬਿਲਕੁਲ ਭਾਈ ਸਹੀ ਗੱਲ ਤੁਹਾਡੀ, ਬਿਲਕੁਲ ਸਹੀ ਗੱਲ ਆ, ਇੱਦਾਂ ਹੀ ਆ ਭਾਜੀ।
ਅੱਛਾ ਜੀ
ਉਦੋਂ ਲੋਕ ਵੀ ਖੁਸ਼ੀ, ਤੁਹਾਨੂੰ ਪਤਾ ਹੁਣ ਆਪਣਾ ਹਰ ਕੋਈ ਬੰਦਾ ਕਿਸੇ ਤੋਂ ਟਾਈਮ ਨਹੀਂ ਹੈਗਾ, ਲੱਖਾਂ ਰੁਪਈਆ ਕਮਾਉਂਦਾ ਵਾ ਪਰ ਉਹ ਦੁਖੀ ਆ, ਬਿਲਕੁਲ ਦੁਖੀ।
ਜੀ
ਉਦੋਂ ਲੋਕ ਸੁਖੀ ਸੀ, ਚਲੋ ਸਮਾਂ ਵੀ ਸਹੀ ਉਦੋਂ ਭਾਜੀ, ਅਤੇ ਮਹਿੰਗਾਈ ਵੀ ਘੱਟ ਸੀ, ਹੁਣ ਤਾਂ ਮਹਿੰਗਾਈ ਵੀ ਜ਼ਿਆਦਾ ਆ। ਹੁਣ ਕੋਈ ਦੀ ਭਾਵੇਂ ਲੱਖ ਰੁਪਈਆ ਤਨਖਾਹ, ਉਹ ਵੀ ਬੰਦਾ ਸੁਖੀ ਦੁਖੀ ਹੋਊਗਾ।
ਜੀ। ਪਵਨ ਬ੍ਰਹਮਪੁਰੀਆ ਦੇ ਘਰ ਦੇ ਫਿਰ ਇਹ ਨਹੀਂ ਕਹਿੰਦੇ ਕਿ ਉਹਨੇ ਤੇ ਕਮਾਉਂਦਾ ਨਹੀਂ ਹੋਣਾ ਇਸ ਜਗਾੜੂ ਰੇਹੜੀ ਦੇ ਨਾਲ ਜਿੰਨੇ ਤੂੰ ਇਹਦੇ ਉੱਪਰ ਹੀ ਲਗਾ ਦਿੱਤੇ?
ਇਹ ਭਾਜੀ ਕਹਿੰਦੇ ਆ, ਚਲੋ ਉਹ ਆਪਣੀ ਥਾਂ ਭਾਜੀ ਸੱਚੇ ਆ, ਪਰ ਆਪਾਂ ਨੂੰ ਭਾਜੀ ਸ਼ੌਂਕ ਵਾ, ਸ਼ੌਂਕ ਦਾ ਕਰਕੇ ਇਹ ਚੀਜ਼ਾਂ ਲਾਈਆਂ।
ਸ਼ੌਂਕ ਹੈ, ਸ਼ੌਂਕ ਦਾ ਮੁੱਲ ਕੋਈ ਨਹੀਂ
ਹਾਂਜੀ, ਸ਼ੌਂਕ ਦਾ ਕਰਕੇ ਭਾਜੀ ਇਹ ਚੀਜ਼ਾਂ ਲਾਈਆਂ, ਤੁਹਾਨੂੰ ਪਤਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਜੀ। ਤੇ ਬਾਈ ਜੀ ਇਹ ਇਹ ਦੱਸਿਓ ਕਿ ਤੁਸੀਂ ਇਹ ਸਾਰਾ ਕਿੰਨੇ ਪੈਸਿਆਂ 'ਚ ਤਿਆਰ ਕਰਵਾਇਆ? ਘਾਹ ਲੱਗਾ ਹੋਇਆ ਰੇਹੜੀ ਤੇ, ਤੇ ਕਿੱਥੋਂ ਕਿੱਥੋਂ ਤੱਕ ਫਿਰ ਲੈ ਕੇ ਜਾਂਦੇ, ਤੇ ਕਿੰਨੇ ਕੁ ਲੋਕ ਫੋਟੋਆਂ ਖਿਚਾਉਂਦੇ ਨੇ, ਆ ਕੇ ਪੁੱਛਦੇ ਨੇ ਕਿ ਵੀਰੇ ਕਿਆ ਬਾਤ ਹੈ ਜੀ?
ਇਹ ਤੇ ਵੀਰ ਜੀ ਡੈਕੋਰੇਸ਼ਨ 'ਤੇ ਕੋਈ ਮਿਸਤਰੀ ਲੇਬਰ ਪਾ ਕੇ ਸਾਰਾ ਖਰਚਾ ਕੋਈ ਵੀਹ ਕੁ ਹਜ਼ਾਰ ਰੁਪਈਆ ਭਾਈ ਲੱਗ ਗਿਆ ਹੋਊਗਾ।
ਅੱਛਾ ਜੀ।
ਹਾਂਜੀ, ਵੀ ਲੋਕ ਭਾਜੀ ਬਹੁਤ ਖੁਸ਼ ਹੁੰਦੇ ਜਦੋਂ ਜਾਈਦਾ ਸਮਾਨ ਲੈ ਕੇ, ਲੋਕ ਇਹਨਾਂ ਫੋਟੋਆਂ ਬਣਾਉਂਦੇ ਆ ਜਾਂ ਕਿਤੇ ਖੜੀ ਦੀ ਆ ਵੀਡੀਓ ਬਣਾਉਂਦੇ ਆ, ਅਤੇ ਜਿੱਦਾਂ ਆਪਾਂ ਰਾਹ 'ਚ ਜਾਂਦੇ ਹਾਂ, ਉਹਨਾਂ ਨਿਗਾਹ ਪੈ ਗਈ ਅਤੇ ਪਿੱਛੇ ਭੌਂ ਕੇ ਵੇਖਣਾ, ਉਹਨਾਂ ਜ਼ਰੂਰ ਵੇਖਣਾ ਵੀ ਪੁਰਾਣੀ ਵਿਸਾਤ ਕੱਢੀ ਮੁੰਡੇ ਨੇ।
ਤੇ ਲੋਕ ਕਿੰਨੇ ਕੁ ਆਉਂਦੇ ਨੇ ਫੋਟੋ? ਜੀ ਜੀ
ਅਤੇ ਕਈ ਮੈਨੂੰ ਡਾਕੇ ਭਾਜੀ ਪੁੱਛਦੇ ਵੀ ਆ, ਫਿਰ ਉਹਨਾਂ ਨੂੰ ਦੱਸਣਾ ਪੈਂਦਾ।
ਜੀ।
ਇਹ ਕਰਕੇ ਫਿਰ ਭਾਜੀ ਵਧੀਆ ਲੱਗਦੀਆਂ ਤਾਂ ਲਾਈਆਂ।
ਅੱਛਾ ਜੀ। ਵਿਦੇਸ਼ਾਂ 'ਚ ਬੈਠੇ ਵੀਰਾਂ ਦੇ ਲਈ ਇੱਕ ਸਵਾਲ ਜ਼ਰੂਰ ਕਰਨਾ ਚਾਹਾਂਗਾ ਕਿ ਵਾਕਈ ਪੰਜਾਬ ਦੇ ਵਿੱਚ ਵੀ ਕਈ ਨੌਜਵਾਨ ਅਜਿਹੇ ਹੈਗੇ ਨੇ ਜਿਹੜੇ ਅੱਜ ਵੀ ਪੰਜਾਬੀਅਤ ਨੂੰ ਪਿਆਰ ਕਰਦੇ ਨੇ, ਜਿਵੇਂ ਕਿ ਪਵਨ ਵੀਰ ਬ੍ਰਹਮਪੁਰੀਆ ਦੋ ਤਿੰਨ ਸੌ ਦਾ ਗੇੜਾ ਵੀਰ ਲਾਉਂਦਾ ਹੈ, ਪਰ ਪੰਜਾਬੀਅਤ ਨਾਲ ਇੰਨਾ ਪਿਆਰ ਹੈ ਕਿ ਤੁਸੀਂ ਤਸਵੀਰਾਂ 'ਚ ਵੀ ਵੇਖ ਰਹੇ ਹੋ ਕਿ ਊੜੇ ਆੜੇ ਤੋਂ ਲੈ ਕੇ ਜਿਹੜੀਆਂ ਪੰਜਾਬੀ ਵਿਰਸੇ ਨਾਲ ਚੀਜ਼ਾਂ ਜੁੜੀਆਂ ਆਪਣੀ ਰੇਹੜੀ ਤੇ ਇੰਜ ਸਜਾ ਦਿੱਤੀਆਂ ਨੇ, ਜਿਵੇਂ ਆਪਾਂ ਘਰ ਦੇ ਵਿੱਚ ਕੋਈ ਸ਼ੋਅ ਪੀਸ ਲਿਆਉਂਦੇ ਆ, ਉਹਦੇ ਵਿੱਚ ਕੱਲੀ ਕੱਲੀ ਚੀਜ਼ ਜਦੋਂ ਸਜਾਉਂਦੇ ਆ ਤੇ ਉਹ ਤਰੀਕੇ ਨਾਲ ਉਸਨੇ ਆਪਣੀ ਰੇਹੜੀ ਤੇ ਸਜਾਈਆਂ ਤੇ ਲੋਕਾਂ ਨੂੰ ਮੈਸੇਜ ਦਿੰਦਾ ਫਿਰਦਾ ਕਿ ਲੋਕੋ ਵਿਰਸਾ ਸਾਂਭ ਲਓ, ਵਿਰਸੇ ਦੇ ਨਾਲ ਜੁੜੇ ਰਹੋ। ਹੁਣ ਵੀਰੇ ਇਹ ਤੁਸੀਂ ਸਾਰਾ ਦੱਸਿਆ ਇਸ ਦੇ ਬਾਰੇ, ਇੱਕ ਬੰਨੇ ਦੋਜੀਆਂ ਵਾਲਾ ਸਾਈਕਲ ਹੈ, ਇਸ ਦੇ ਬੰਨੇ ਚਰਖਾ ਹੈ, ਤਾਂ ਇੱਕ ਬੰਨੇ ਮੰਜਾ ਵੀ ਆ। ਪੰਜਾਬੀ ਵਿਰਸੇ ਨਾਲ ਰਿਲੇਟਡ ਤੁਹਾਨੂੰ ਕੀ ਕੀ ਗਿਆਨ ਹੈ, ਤੁਹਾਨੂੰ ਕੀ ਕੀ ਪਤਾ ਹੈ?
ਆਪਾਂ ਨੂੰ ਭਾਈ ਤੁਹਾਨੂੰ ਪਤਾ ਪਿਛਲਾ ਜੋ ਸਮਾਂ ਹੈ ਪਹਿਲਾਂ ਉਹਦੇ ਹਿਸਾਬ ਨਾਲ ਸਾਰਾ ਪਤਾ, ਜਿੱਦਾਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਪਤਾ ਸੀ ਉਹ ਚੀਜ਼ਾਂ ਆਪਾਂ ਸਾਰੀਆਂ ਲਾਈਆਂ ਭਾਜੀ। ਜਿੱਦਾਂ ਕੱਚੇ ਘਰ ਹੁੰਦੇ ਸੀ ਪਹਿਲਾਂ, ਸਰਕਾਰੀ ਸਕੂਲ ਵਿੱਚ ਪੜ੍ਹਦੇ ਹੁੰਦੇ ਸਾਨੂੰ ਫੱਟੀ ਹੁੰਦੀ ਸੀ, ਫੱਟੀ ਨੂੰ ਤੁਹਾਨੂੰ ਪਤਾ ਲਿਖਣਾ, ਫਿਰ ਉਹ ਗਾਚੀ ਹੁੰਦੀ, ਗਾਚੀ ਨਾਲ ਫਿਰ ਮਟੇਣਾ ਇੱਦਾਂ।
ਹਾਂਜੀ ਜੀ ਜੀ
ਅਤੇ ਹੁਣ ਤਾਂ ਸਮੇਂ ਦੇ ਹਿਸਾਬ ਨਾਲ ਤੁਹਾਨੂੰ ਪਤਾ ਤਰੱਕੀ ਕਰ ਗਈ ਸਾਇੰਸ।
ਜੀ। ਹੁਣ ਦੇ ਸਮੇਂ ਦੀਆਂ ਹੁਣ ਕਿਵੇਂ ਵੇਖਦੇ ਹੋ, ਜਿਹੜਾ ਸਮਾਂ ਬਦਲਿਆ, ਇਸ ਤੇ ਕੀ ਕਹੋਗੇ?
ਹੁਣ ਦੇ ਸਮੇਂ ਦੇ ਵਿੱਚ ਭਾਜੀ ਜਿੱਦਾਂ ਆਹ ਜਿਹੜੀਆਂ ਮੈਂ ਚੀਜ਼ਾਂ ਸਾਰੀਆਂ ਲਾਈਆਂ, ਇਹਨਾਂ 'ਚੋਂ ਤੁਹਾਨੂੰ ਇੱਕ ਦੋ ਹੀ ਮਿਲਣਗੀਆਂ, ਉਹ ਵੀ ਕਿਸੇ ਦੇ ਤੂੜੀ ਵਾਲੇ ਕੋਠੇ 'ਚ ਪਈਆਂ ਹੋਣਗੀਆਂ।
ਜੀ
ਜਿੱਦਾਂ ਚਰਖਾ ਕਿਤੇ ਪੁਰਾਣਾ ਬੀਬੀਆਂ ਨੇ ਉੱਥੇ ਸੁੱਟਿਆ ਹੋਊਗਾ।
ਜੀ।
ਕੋਈ ਕੱਤਣਾ ਜਨਰੇਸ਼ਨ ਦੇ ਹਿਸਾਬ ਨਾਲ ਹਰ ਕੋਈ ਆਂਦਾ ਮੈਂ ਖੁਸ਼ੀ ਰਵਾਂ, ਏ ਸੀ ਦੇ ਵਿੱਚ ਬਵਾਂ, ਧੁੱਪੇ ਕੰਮ ਘਰ ਦਾ ਕਰਨਾ ਪਵੇ, ਇਸ ਚੱਕਰ 'ਚ ਕੋਈ ਕੰਮ ਕਰਕੇ ਰਾਜੀ ਨਹੀਂ ਹੈਗੇ ਇਹਨਾਂ ਬਾਰੇ।
ਅੱਛਾ ਜੀ। ਤੇ ਪਵਨ ਵੀਰੇ, ਲੋਕਾਂ ਦੇ ਕਿਹੋ ਜਿਹੇ ਕਮੈਂਟ ਮਿਲਦੇ ਨੇ ਜਦੋਂ ਲੋਕ ਤੁਹਾਨੂੰ ਮਿਲਦੇ ਨੇ, ਉਹ ਰੇਹੜੀ 'ਚ ਬਹਿੰਦੇ ਨੇ, ਤੁਹਾਡੇ ਨਾਲ ਜਾਂਦੇ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਉਹਨਾਂ ਨੂੰ ਕਿ ਅਸੀਂ ਵੀਰ ਦੇ ਨਾਲ ਜਾਣਾ ਹੈ?
ਲੋਕਾਂ ਨੂੰ ਭਾਜੀ ਖੁਸ਼ੀ ਹੁੰਦੀ ਜਦੋਂ ਆਪਣੀ ਰੇਹੜੀ ਵੇਂਹਦੇ ਆ। ਚਲੋ ਇਹੋ ਜਿਹਾ ਤਾਂ ਕੰਮ ਭਾਜੀ ਕੀਤਾ ਨਹੀਂ, ਹੁਣ ਵੇਖ ਕੇ ਕੋਈ ਕਾਪੀ ਕਰ ਲਿਆ, ਹਰ ਕਿਸੇ ਨੂੰ ਸੋਹਣੀ ਲੱਗਦੀ ਆ ਵੀ ਵੀਰ ਨੇ ਗੱਡੀ ਵਧੀਆ ਬਣਾਈ ਆ, ਅਤੇ ਆਪਾਂ ਨੂੰ ਫਿਰ ਉਤਸ਼ਾਹ ਵੱਧਦਾ ਵੀ ਅਗਲੇ ਨੂੰ ਕੁਝ ਵੱਖਰਾ ਕਰਕੇ ਵਿਖਾਈਏ ਹੋਰ।
ਜੀ ਜੀ ਜੀ। ਇਹ ਇਹ ਉਹਨਾਂ ਵੀਰਾਂ ਲਈ ਵੀ ਇੱਕ ਮੈਸੇਜ ਹੈ ਨਾ ਜਿਹੜੇ ਇਹ ਇਸ ਤਰ੍ਹਾਂ ਜਗਾੜੂ ਰੇਹੜੀ ਤਿਆਰ ਕਰ ਲੈਂਦੇ ਆ, ਪਰ ਉਹਦੇ ਟਾਇਰ ਵੀ ਨਹੀਂ ਕਈ ਵਾਰ ਪੂਰੀ ਤਰੀਕੇ ਨਾਲ ਉਹਨਾਂ ਨੂੰ ਤਿਆਰ ਨਹੀਂ ਕਰਵਾਇਆ ਜਾਂਦਾ ਉਹਨਾਂ ਦੇ ਕੋਲੋਂ। ਤਾਂ ਕਮ ਸੇ ਕਮ ਕੀ ਤੁਸੀਂ ਇਹ ਵੀ ਮੈਸੇਜ ਦੇ ਰਹੇ ਹੋ ਕਿ ਜਿਸ ਚੀਜ਼ ਤੋਂ ਆਪਾਂ ਰੋਟੀ ਕਮਾਉਂਦੇ ਉਹਨੂੰ ਸਾਂਭ ਸੰਭਾਲ ਕੇ ਵੀ ਰੱਖਣਾ ਚਾਹੀਦਾ, ਇਹ ਵੀ ਇੱਕ ਮੈਸੇਜ ਹੈ।
ਬਿਲਕੁਲ ਸਹੀ ਗੱਲ ਵੀਰ ਜੀ।
ਜੀ
ਮੈਂ ਵੀਰ ਜੀ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਦਾ ਜਿੱਦਾਂ ਕਿ ਮੰਨ ਲਓ ਆਪਣੀ ਗੱਡੀ ਦਾ ਜਿਹਨਾਂ ਕੰਮ ਹੋਣ ਵਾਲਾ ਕੰਮ ਕਰਾ ਕੇ ਰੱਖਣ, ਵਧੀਆ ਤਰੀਕੇ ਨਾਲ ਰੱਖਣ, ਕੋਈ ਗਰਾਜ ਨੁਕਸਾਨ ਨਹੀਂ ਹੋਊਗਾ। ਅਤੇ ਇਹ ਇਹ ਵਿਸ਼ੇ ਬਾਰੇ ਚਲੋ ਭਾਜੀ ਉਹਨਾਂ ਦੀ ਸੋਚ ਆ ਵੀ ਜਿੱਦਾਂ ਵੀ ਉਹਨਾਂ ਦੀ ਸੋਚ ਵਾ ਲਾਉਣਾ ਜਾਂ ਨਹੀਂ, ਇਹ ਲਾਉਣਾ ਜਾਂ ਨਹੀਂ ਲਾਉਣਾ, ਇੱਦਾਂ ਇਹ ਆਪੋ ਆਪਣਾ ਮਨ 'ਚ ਸ਼ੌਂਕ ਹੁੰਦਾ ਵਾ।
ਜੀ ਜੀ। ਮਹਿੰਗਾਈ ਦੇ ਇਸ ਯੁੱਗ ਦੇ ਵਿੱਚ ਫਿਰ ਪਵਨ ਵੀਰ ਤੁਹਾਡਾ ਗੁਜ਼ਾਰਾ ਹੋ ਜਾਂਦਾ ਵੀਰੇ?
ਗੁਜ਼ਾਰਾ ਭਾਜੀ ਮਹਾਰਾਜ ਦੀ ਕਿਰਪਾ ਨਾਲ ਆਪਣਾ ਹੋ ਹੀ ਜਾਂਦਾ। ਹਾਂਜੀ, ਵਾਹਿਗੁਰੂ ਦੀ ਕਿਰਪਾ ਨਾਲ ਇਸ ਇਸ ਦਰ 'ਤੇ ਆਪਾਂ ਆਉਂਦੇ ਸੇਵਾ ਕਰਦੇ ਹਾਂ।
ਅੱਛਾ ਜੀ,
ਇਸ ਦਰ 'ਤੇ ਜਿੱਥੇ ਆਪਾਂ ਹੁਣ ਖਲੋਤੇ ਹਾਂ, ਐਟੋਮੈਟਿਕ ਮਹਾਰਾਜ ਦੀ ਕਿਰਪਾ ਨਾਲ ਭਾਜੀ ਆਪਾਂ ਨੂੰ ਫੋਨ ਆ ਜਾਂਦੇ, ਫੋਨ 'ਤੇ ਆਪਣਾ ਕੰਮ ਹੁੰਦਾ, ਉਦੋਂ ਆਪਾਂ ਚੱਲ ਜਾਂਦੇ। ਮਹਾਰਾਜ ਦੀ ਕਿਰਪਾ ਆਪਾਂ ਵਾਹਿਗੁਰੂ ਵੀਰ ਜੀ ਹਜ਼ਾਰ ਪੰਦਰਾਂ ਸੌ ਰੁਪਈਆ ਰੋਜ਼ ਦਾ ਕਮਾ ਲੈਂਦੇ ਹਾਂ।
ਕਿਆ ਬਾਤ ਹੈ ਜੀ। ਸੋ ਦੋਸਤੋ, ਇਹ ਵੀਡੀਓ ਉਹਨਾਂ ਲੋਕਾਂ ਤੱਕ ਵੀ ਜ਼ਰੂਰ ਪਹੁੰਚਣੀ ਚਾਹੀਦੀ ਹੈ ਜਿਹੜੇ ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂ, ਅਸੀਂ ਵਿਦੇਸ਼ਾਂ ਦੇ ਵਿੱਚ ਜਾਣਾ ਹੈ। ਪਰ ਵਾਕਈ ਜੇ ਗਰਾਊਂਡ ਲੈਵਲ ਤੇ ਮਿਹਨਤ ਕੀਤੀ ਜਾਵੇ, ਬੰਦਾ ਆਪਣੇ ਪਰਿਵਾਰ 'ਚ ਰਹਿ ਕੇ ਕਮਾਈ ਕਰਦਾ, ਤਾਂ ਵਾਕਈ ਇੱਕ ਵੀਰ ਨੇ ਵੀ ਮੈਸੇਜ ਦਿੱਤਾ ਹੈ ਕਿ ਵੀਰੇ ਨਸ਼ਿਆਂ ਤੋਂ ਪਰਹੇਜ਼ ਕਰਕੇ ਨੌਜਵਾਨਾਂ ਨੂੰ ਮਿਹਨਤ ਵੱਲ, ਤੁਸੀਂ ਕਹਿ ਸਕਦੇ ਆ ਕਿ ਮਿਹਨਤ ਵੱਲ ਵੀ ਪ੍ਰੇਰਿਤ ਕਰ ਰਹੇ ਹੋ। ਕਿਵੇਂ ਵੇਖ, ਕੀ ਕਹਿਣਾ ਚਾਹੋ?
ਬਿਲਕੁਲ ਸਹੀ ਗੱਲ ਵੀਰ ਜੀ ਤੁਹਾਡੀ, ਨਸ਼ਿਆਂ ਤੋਂ ਵੀਰ ਜੀ ਪਰਹੇਜ਼ ਕਰਕੇ ਵੀਰ ਆਪਣਾ ਕੰਮ ਕਾਰ ਕਰਨਾ ਚਾਹੀਦਾ।
ਜੀ
ਆਪਣੇ ਨਵੇਂ ਮੁੰਡੇ ਆ, ਚਲੋ ਉਹਨਾਂ ਦਾ ਮਨ ਦੇ ਵਿੱਚ ਕੀੜਾ ਵੀ ਭਾਜੀ ਆਪਾਂ ਬਾਹਰ ਜਾਣਾ ਵਾ, ਚਲੋ ਪੰਦਰਾਂ ਵੀਹ ਲੱਖ ਰੁਪਈਆ ਲਾ ਕੇ ਬਾਹਰ ਚਲ ਜਾਂਦੇ, ਕਈਆਂ ਨੂੰ ਉੱਥੇ ਕੰਮ ਨਹੀਂ ਮਿਲਦਾ, ਘਰਦਿਆਂ ਦੁਖੀ ਹੋ ਕੇ ਕਈ ਆਤਮ ਹੱਤਿਆ ਕਰ ਲੈਂਦੇ, ਕਿਸੇ ਮਾਂ ਬਾਪ ਨੇ ਕਰਜ਼ਾ ਚੁੱਕ ਕੇ ਘੱਲਿਆ ਹੁੰਦਾ।
ਜੀ
ਮੈਂ ਵੀਰ ਜੀ ਇਹ ਨਾ ਕੰਮ ਪੰਜਾਬ 'ਚ ਵੀ ਹੈਗਾ ਵਾ, ਬਸ ਕੰਮ ਕਰਨ ਦਾ ਤਰੀਕਾ ਚਾਹੀਦਾ ਵਾ।
ਜੀ।
ਕੰਮ ਇੱਥੇ ਪੰਜਾਬ 'ਚ ਵੀ ਹੈਗਾ ਵਾ। ਹੁਣ ਤੁਸੀਂ ਹਿਸਾਬ ਲਾਓ ਪਰਿਵਾਰ 'ਚ ਰਹਿ ਕੇ ਯੂਪੀ ਬਿਹਾਰ 'ਚੋਂ ਕਿੰਨਾ ਭਈਆ ਕੋਲ ਲਾ ਕੇ ਇੱਥੇ ਰੇਹੜੀਆਂ ਲਾਉਣ ਡਿਆ, ਕੋਈ ਮਰਮਰਾ ਵੇਚਣ ਡਿਆ, ਕੋਈ ਕੁਛ ਵੇਚਣ ਡਿਆ।
ਆਪਣੇ ਪਰਿਵਾਰ 'ਚ ਰਹਿ ਗਏ।
ਹੁਣ ਕੋਲ ਤੁਹਾਨੂੰ ਪਤਾ ਝੋਨੇ ਦਾ ਸੀਜ਼ਨ ਆ, ਸਾਰਾ ਬਈ ਆ ਕੇ ਪੰਜਾਬ 'ਚ ਝੋਨਾ ਲਾਉਣ ਡਿਆ, ਪੰਜਾਬੀ ਕੰਮ ਕਰਕੇ ਨਹੀਂ ਭਾਜੀ ਰਾਜੀ।
ਸਹੀ ਗੱਲ ਹੈ। ਪਵਨ ਵੀਰੇ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ, ਕੀ ਸੁਨੇਹਾ? ਤੇ ਸਾਡੇ ਦਰਸ਼ਕ ਅਕਸਰ ਕਹਿੰਦੇ ਹੁੰਦੇ ਆ ਕਿ ਤੁਸੀਂ ਇਹ ਨਹੀਂ ਦੱਸਦੇ ਪਹੁੰਚੇ ਕਿੱਥੇ। ਮੈਂ ਜ਼ਿਆਦਾ ਦੱਸ ਦਵਾਂ ਕਿ ਮਾਝੇ ਦੀ ਧਰਤੀ, ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦਾ ਇਹ ਚੋਹਲਾ ਸਾਹਿਬ ਪਿੰਡ ਹੈ। ਚੋਹਲਾ ਸਾਹਿਬ ਦੇ ਨੇੜੇ ਕਿਹੜਾ ਪਿੰਡ ਹੈ ਜੀ?
ਭਾਜੀ ਬ੍ਰਹਮਪੁਰਾ, ਬਹੁਤ ਮਸ਼ਹੂਰ ਪਿੰਡ ਬ੍ਰਹਮਪੁਰਾ ਭਾਜੀ।
ਬ੍ਰਹਮਪੁਰਾ। ਬ੍ਰਹਮ ਬ੍ਰਹਮਪੁਰੇ, ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਹੈ ਜੀ ਬ੍ਰਹਮਪੁਰਾ। ਤੇ ਪਵਨ ਵੀਰੇ, ਆਪਣਾ ਨੰਬਰ ਵੀ ਦੱਸ ਦਿਓ ਤਾਂ ਜੋ ਕਿਸੇ ਨੇ ਸੰਪਰਕ ਕਰਨਾ ਹੋਵੇ ਤੁਹਾਡੇ ਨਾਲ ਕਰ ਸਕਦਾ ਜੀ।
ਆਪਣਾ ਵੀਰ ਜੀ ਨੰਬਰ ਆ ਨੜਿਨਵੇਂ ਇੱਕ ਸੌ ਉਨਾਹਠ ਛੱਤੀ ਦੋ ਸੌ ਪੰਜ, ਨੜਿਨਵੇਂ ਇੱਕ ਉਨਾਹਠ ਛੱਤੀ ਦੋ ਸੌ ਪੰਜ।
ਜੀ, ਇੱਕ ਵਾਰ ਫਿਰ ਬੋਲ ਦਿਓ ਜੀ।
ਨਾਮ ਆਪਣਾ ਭਾਜੀ ਪਵਨਦੀਪ ਸਿੰਘ, ਪਿੰਡ ਬ੍ਰਹਮਪੁਰਾ, ਜ਼ਿਲ੍ਹਾ ਤਰਨਤਾਰਨ।
ਬਹੁਤ ਵਧੀਆ ਮੈਸੇਜ ਦਿੱਤਾ ਤੁਸੀਂ, ਬਹੁਤ ਸੋਹਣੀਆਂ ਗੱਲਾਂ ਕੀਤੀਆਂ। ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਤੇ ਵੀਰ ਜੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੋ ਤੁਸੀਂ ਵੀ ਦੋਸਤੋ ਬਣੇ ਰਹੋ ਸਾਡੇ ਨਾਲ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕਿੰਨੀ ਸੋਹਣੀ ਜਿਹੜੀ ਹੈ ਉਹ ਚੀਜ਼ ਵੀਰ ਨੇ ਮੈਸੇਜ ਦਿੱਤਾ, ਕਿੰਨੇ ਸੋਹਣੇ ਚੀਜ਼ਾਂ ਆਪਣੀ ਜਗਾੜੂ ਰੇਹੜੀ ਤੇ ਲਗਾ ਕੇ ਪੰਜਾਬੀ ਮਾਂ ਬੋਲੀ ਤੇ ਪੰਜਾਬੀ ਵਿਰਸੇ ਨੂੰ ਬਚਾਉਣ ਦਾ ਮੈਸੇਜ ਦਿੱਤਾ। ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.